ਸਵਾਗਤ ਹੈ ਤੁਹਾਡਾ YouTube channel ਤੇ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ। ਅਸੀਂ ਜਿਹੜੀ ਅੱਜ ਦੀ ਵੀਡੀਓ ਤੁਹਾਨੂੰ ਲੈ ਕੇ ਆਏ ਆ, ਉਹਦੇ ਵਿੱਚ ਤੁਹਾਨੂੰ ਦੱਸਾਂਗੇ ਮੂਹਰੀਆਂ ਬਣਾਉਣ ਦਾ ਤਰੀਕਾ। ਜਿਵੇਂ ਕਿ ਦੇਖੋ, ਹਰ ਇੱਕ ਮੇਰੀ ਭੈਣ ਸੂਟ ਸਿਲਾਈ ਕਰਦੀਆਂ ਨੇ ਤੇ ਉਹਨਾਂ ਨੂੰ ਹਮੇਸ਼ਾ ਇੱਕ ਚੀਜ਼ ਦਾ ਡਾਊਟ ਰਹਿੰਦਾ ਗਾ ਵੀ ਜਿਹੜਾ ਅਸੀਂ ਮੂਹਰੀ ਦੇ ਨੀਚੇ ਆਪਣਾ ਕੱਪੜਾ ਲਗਾਉਣਾ ਗਾ, ਬੁਕਰਮ ਦੇ ਉੱਪਰ ਕਿਸ ਤਰ੍ਹਾਂ ਆਪਾਂ ਸਿਲਾਈ ਲਗਾਉਣੀ ਹੈ। ਆਪਾਂ ਤੁਹਾਨੂੰ ਸਾਰੀ ਅੱਜ ਵਾਲੀ ਵੀਡੀਓ ਦੇ ਵਿੱਚ ਜਾਣਕਾਰੀ ਦੇਵਾਂਗੇ। ਇਹ ਸਲਵਾਰ ਦੀ ਆਪਾਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ ਬਲ ਪਾਉਣ ਦਾ ਤਰੀਕਾ, ਤੇ ਅੱਜ ਆਪਾਂ ਤੁਹਾਨੂੰ ਲੈ ਕੇ ਆਏ ਆਂਗੇ ਦੇਖੋ ਇਹ ਮੂਹਰੀਆਂ ਬਣਾਉਣ ਦਾ ਤਰੀਕਾ। ਜਿਹੜੀ ਇਹ ਬੁਕਰਮ ਹੈਗੀ ਵੀ ਬੁਕਰਮ ਦੇ ਉੱਪਰ ਆਪਾਂ ਕਿਸ ਤਰ੍ਹਾਂ ਕੱਪੜਾ ਅਟੈਚ ਕਰਨਾ ਗਾ, ਕਿਸ ਤਰ੍ਹਾਂ ਇਹ ਕੱਪੜਾ ਅਟੈਚ ਕਰਕੇ ਤੇ ਕਿਸ ਤਰ੍ਹਾਂ ਆਪਾਂ ਸਲਵਾਰ ਦੇ ਨੀਚੇ ਮੂਹਰੀ ਤੇ ਲਗਾਉਣਾ ਗਾ, ਇਹ ਸਾਰੀ ਪ੍ਰੋਪਰ ਤੁਹਾਨੂੰ ਜਾਣਕਾਰੀ ਦੇਵਾਂਗੇ। ਆਓ ਆਪਾਂ ਵੀਡੀਓ ਨੂੰ ਹੁਣ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਦੇਖੋ, ਆਪਣੇ ਕੋਲ ਇਹ ਇੱਕ ਆਪਾਂ ਪੀਸ ਲੈਤਾ ਹੈਗਾ, ਕੱਪੜੇ ਦਾ ਪੀਸ ਆਪਣੇ ਕੋਲ, ਤੇ 1 ਮੀਟਰ ਆਪਣੇ ਕੋਲ ਦੇਖੋ ਇਹ ਬਿਨਾਂ ਪੇਸਟਿੰਗ ਵਾਲੀ ਬੁਕਰਮ ਹੈ। ਆਪਾਂ ਪੇਸਟਿੰਗ ਵਾਲੀ ਬੁਕਰਮ ਜਿਹੜੀ ਨਹੀਂ ਲਗਾਉਂਦੇ ਸੂਟਾਂ ਦੇ ਨੀਚੇ, ਆਪਾਂ ਹਮੇਸ਼ਾ ਬਿਨਾਂ ਪੇਸਟਿੰਗ ਵਾਲੀ ਜਿਹੜੀ ਬੁਕਰਮ ਆ ਉਹ ਯੂਜ਼ ਕਰਦੇ ਆ। ਤੇ ਇਹਦੇ ਵਿੱਚ ਦੇਖੋ ਆਪਾਂ ਇਹਨੂੰ ਇਸ ਤਰ੍ਹਾਂ ਰੱਖਾਂਗੇ, ਆਪਾਂ ਜਿਹੜੀ ਇਹ ਬੁਕਰਮ ਹੈ ਇਹਨੂੰ ਆਪਾਂ ਸਾਰੀ ਕਵਰ ਕਰ ਦਾਂਗੇ, ਇਹਨੂੰ ਇਸ ਤਰ੍ਹਾਂ ਸਾਰੀ ਨੂੰ ਲੁਕੋ ਦਾਂਗੇ ਆਪਾਂ ਇਸ ਤਰ੍ਹਾਂ, ਕਿਉਂਕਿ ਇਹਦੇ ਨਾਲ ਕੀ ਹੁੰਦਾ ਗਾ, ਇੱਕ ਤਾਂ ਆਪਣੀ ਜਿਹੜੀ ਮੂਹਰੀ ਤੇ ਬੁਕਰਮ ਹੈਗੀ ਉਹ ਵਧੀਆ ਬਣ ਜਾਂਦਾ, ਇੱਕ ਨੀਚੇ ਜਾ ਕੇ ਜਦੋਂ ਆਪਣੀ ਮੂਹਰੀ ਹੈਗੀ ਉਹ ਵਧੀਆ ਕਰੜੀ ਜਿਹੀ ਬਣ ਜਾਂਦੀ ਹੈ, ਉਹਦੇ ਨਾਲ ਜਿਹੜੀ ਫਿਨਿਸ਼ਿੰਗ ਹੈਗੀ ਪੂਰੀ ਵਧੀਆ ਆਉਂਦੀ ਹੈਗੀ। ਇਹਦੇ ਲਈ ਆਪਾਂ ਨੂੰ ਜਿਹੜਾ ਇਹ ਕੱਪੜਾ ਗਾ ਦੋਨੇ ਸਾਈਡਾਂ ਤੋਂ ਬੁਕਰਮ ਦੇ ਨੀਚੇ ਜਿਹੜਾ ਕਵਰ ਕਰਕੇ ਬੁਕਰਮ ਨੂੰ ਫੇਰ ਲਗਾਉਣਾ ਚਾਹੀਦਾ। ਦੇਖੋ ਇਹਨੂੰ ਮੈਂ ਇਸ ਤਰ੍ਹਾਂ ਚੰਗੀ ਤਰ੍ਹਾਂ ਇਹਨੂੰ ਕਵਰ ਕਰ ਲੂੰਗੀ ਸਾਰੀ ਨੂੰ, ਫਿਰ ਆਪਾਂ ਤੁਹਾਨੂੰ ਦੱਸਾਂਗੇ ਉਹਦੇ ਨਾਲ ਅਟੈਚ ਕਰਨਾ। ਦੇਖੋ ਇਹ ਮੈਂ ਜਿਹੜੀ ਬੁਕਰਮ ਹੈਗੀ ਸਾਰੀ ਕਵਰ ਕਰ ਲਈ। ਹੁਣ ਇਹਦੇ ਨਾਲ ਸਿਰਫ ਮੈਂ ਥੋੜਾ ਥੋੜਾ ਕੱਪੜਾ ਜਿਹੜਾ ਕਿ ਮੈਂ ਸਿਲਾਈ ਦੇ ਵਿੱਚ ਦੇਣਾਗਾ, ਓਨਾ ਕੁ ਮੈਂ ਇਹਦੇ ਨਾਲ ਰੱਖ ਕੇ ਬਾਕੀ ਦਾ ਕੱਪੜਾ ਜਿਹੜਾ ਨਾਲੋਂ ਮੈਂ ਇਸ ਤਰ੍ਹਾਂ ਛਾਂਟੀ ਕਰ ਦੂੰਗੀ। ਹੁਣ ਮੈਂ ਦੇਖੋ ਇਹ ਬੁਕਰਮ ਇਸ ਤਰ੍ਹਾਂ ਕਵਰ ਕਰ ਲਈ। ਹੁਣ ਮੈਂ ਇਹਦੇ ਦੋ ਪੀਸ ਬਣਾ ਲੂੰਗੀ ਇਸ ਤਰ੍ਹਾਂ। ਇਹ ਦੋ ਪੀਸ ਬਣਾਉਣ ਤੋਂ ਬਾਅਦ ਦੇਖੋ ਇਹਨਾਂ ਦੋਨਾਂ ਪੀਸਾਂ ਨੂੰ ਇੱਕ ਵਾਰ ਮੈਂ ਫੇਰ ਫੋਲਡ ਕਰੂੰਗੀ। ਇਹਦੇ ਸੈਂਟਰ ਦੇ ਵਿੱਚ ਮੈਂ ਇੱਕ ਛੋਟਾ ਜਿਹਾ ਛੋਟੀ ਜਿਹੀ ਟੋਕ ਲਗਾ ਲੂੰਗੀ ਇਸ ਤਰ੍ਹਾਂ। ਦੇਖਿਓ, ਟੋਕ ਮੈਂ ਲਗਾ ਲਈ। ਉਸ ਤੋਂ ਬਾਅਦ ਮੈਂ ਇੱਕ ਸਾਈਡ ਵਾਲੀ ਮੂਹਰੀ ਲਾਉਂਗੀ। ਇਹਦੇ ਮੂਹਰੀ ਦੇ ਵੀ ਮੈਂ ਸੈਂਟਰ ਤੇ, ਬਿਲਕੁਲ ਸੈਂਟਰ ਤੇ ਹਲਕਾ ਜਿਹਾ ਇਸ ਤਰ੍ਹਾਂ ਹਲਕੀ ਜਿਹੀ ਟੋਕ ਲਗਾ ਲੂੰਗੀ ਇਸ ਤਰ੍ਹਾਂ। ਇਹ ਟੋਕ ਲਗਾਉਣ ਤੋਂ ਬਾਅਦ ਹੁਣ ਆਪਾਂ ਇਹਦੇ ਨਾਲ ਜਿਹੜੀ ਇਹ ਬੁਕਰਮ ਅਟੈਚ ਕਰਨੀ ਹੈ, ਇਹਨੂੰ ਆਪਾਂ ਸਿੱਧੀ ਸਾਈਡ ਤੇ ਰੱਖਣਾ ਗਾ ਇਸ ਤਰ੍ਹਾਂ, ਬਿਲਕੁਲ ਇਸ ਤਰ੍ਹਾਂ। ਇਹ ਟੋਕ ਦੇ ਬਿਲਕੁਲ ਬਰਾਬਰ ਜਿਹੜੀ ਆਪਣੀ ਦੋਨੇ ਸਾਈਡਾਂ ਤੇ ਬੁਕਰਮ ਹੈਗੀ ਜਿਹੜੀ ਆਪਣੀ, ਇਹ ਬਰਾਬਰ ਆ ਜੇ ਇਸ ਤਰ੍ਹਾਂ। ਇਸ ਤਰ੍ਹਾਂ ਦੇਖੋ ਤੁਸੀਂ, ਬਿਲਕੁਲ ਬਰਾਬਰ ਆ ਗਈ। ਹੁਣ ਆਪਾਂ ਇੱਥੋਂ ਸਿਲਾਈ ਨੂੰ ਲਗਾਉਣਾ ਸ਼ੁਰੂ ਕਰਾਂਗੇ। ਇਹਨੂੰ ਆਪਾਂ ਬੁਕਰਮ ਦੇ ਨਾਲ ਨਾਲ ਲਗਾਉਣਾ ਸਿਲਾਈ ਨੂੰ, ਬਿਲਕੁਲ ਬੁਕਰਮ ਦੇ ਨਾਲ ਨਾਲ। ਦੇਖੋ, ਬੁਕਰਮ ਦੇ ਨਾਲ ਨਾਲ ਮੈਂ ਸਿਲਾਈ ਲਗਾ ਲਈ। ਉਸੇ ਤਰ੍ਹਾਂ ਹੀ ਮੈਂ ਦੂਸਰੀ ਸਾਈਡ ਤੇ ਵੀ ਲਗਾਉਂਗੀ। ਇੱਥੇ ਵੀ ਦੇਖੋ ਹਲਕੀ ਜਿਹੀ ਮੈਂ ਇੱਕ ਟੋਕ ਲਗਾਉਂਗੀ। ਉਸ ਤੋਂ ਬਾਅਦ ਮੈਂ ਇਹ ਵਾਲੀ ਬੁਕਰਮ ਲਾਉਂਗੀ। ਬਿਲਕੁਲ ਦੇਖੋ ਆਪਾਂ ਟੋਕ ਦੇ ਉੱਪਰ ਲਗਾਵਾਂਗੇ ਇਹਨੂੰ, ਟੋਕ ਨੂੰ ਇਸ ਤਰ੍ਹਾਂ। ਦੋਨੇ ਸਾਈਡਾਂ ਤੇ ਜਿਹੜੀ ਆਪਣੀ ਬੁਕਰਮ ਹੈ ਉਹ ਬਰਾਬਰ ਆ ਸਕੇ ਇਸ ਤਰ੍ਹਾਂ। ਦੇਖੋ, ਮੈਂ ਦੋਨੇ ਸਾਈਡਾਂ ਦੇ ਜਿਹੜੀ ਬੁਕਰਮ ਅਟੈਚ ਕਰ ਲਈ। ਹੁਣ ਆਪਾਂ ਤੁਹਾਨੂੰ ਇੱਕ ਮੂਹਰੀ ਦੇ ਕੰਪਲੀਟ ਸਿਲਾਈਆਂ ਦੱਸਾਂਗੇ। ਦੇਖੋ, ਮੈਂ ਇਹਨੂੰ ਇਸ ਤਰ੍ਹਾਂ ਨੀਚੇ ਫੋਲਡ ਕਰੂੰਗੀ, ਬਿਲਕੁਲ ਇਸ ਤਰ੍ਹਾਂ। ਇਹਨੂੰ ਚੰਗੀ ਤਰ੍ਹਾਂ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਇਹਦੇ ਮੈਂ ਕੋਰਨਰ ਤੇ, ਜਮਾਂ ਕੋਰਨਰ ਦੇ ਉੱਪਰ ਇੱਕ ਸਿਲਾਈ ਲਗਾਉਂਗੀ ਪਹਿਲਾਂ। ਹੁਣ ਆ ਗਈ ਆਪਣੀ ਇਹ ਮੇਨ ਸਿਲਾਈ। ਦੇਖੋ, ਜਦੋਂ ਆਪਾਂ ਇਹ ਵਾਲੀ ਸਿਲਾਈ ਲਗਾਉਣੀ ਹੈ, ਇਹਦੇ ਵਿੱਚ ਧਿਆਨ ਰੱਖਣਾ ਜ਼ਰੂਰੀ ਹੈ, ਜਿਹੜੀ ਆਪਣੀ ਇਹ ਪੌਂਚੇ ਵਾਲੀਆਂ ਸਿਲਾਈਆਂ ਆ ਜਾਂਦੀਆਂ ਨੇ ਦੋਨੇ, ਇਹ ਬਿਲਕੁਲ ਸਿੱਧੀਆਂ ਹੋਣੀਆਂ ਚਾਹੀਦੀਆਂ ਨੇ ਇਸ ਤਰ੍ਹਾਂ, ਬਿਲਕੁਲ ਸਿੱਧੀਆਂ, ਜਿਹਦੇ ਨਾਲ ਆਪਣੀ ਮੂਹਰੀ ਕਦੇ ਵੀ ਨਹੀਂ ਫਿਰੂਗੀ, ਕਦੇ ਕੋਈ ਫਰਕ ਨਹੀਂ ਆਊਗਾ, ਕੋਈ ਪ੍ਰੋਬਲਮ ਨਹੀਂ ਆਊਗੀ ਇਹਦੇ ਵਿੱਚ। ਇਹ ਬਿਲਕੁਲ ਇਸ ਤਰ੍ਹਾਂ ਸਿੱਧੀ ਹੋਣੀ ਚਾਹੀਦੀ ਹੈ ਸਿਲਾਈ। ਕਈ ਵਾਰ ਇਹ ਸਿਲਾਈ ਜਦੋਂ ਆਪਾਂ ਇਸ ਤਰ੍ਹਾਂ ਟੇਢੀ ਹੋ ਜਾਂਦੀ ਹੈ ਸਿਲਾਈ ਲਗਾਉਣ ਵੇਲੇ, ਜਾਂ ਇਸ ਤਰ੍ਹਾਂ ਟੇਢੀ ਹੋ ਜਾਂਦੀ ਹੈ, ਤਾਂ ਇਹਦੇ ਵਿੱਚ ਦੇਖੋ ਮੂਹਰੀ ਦੇ ਵਿੱਚ ਜਿਹੜਾ ਬਲ ਪੈ ਜਾਂਦਾ, ਮੂਹਰੀ ਵੀ ਫਿਰਦੀ ਹੈ, ਸਲਵਾਰ ਦੇ ਵਿੱਚ ਥੋੜ੍ਹਾ ਜਿਹਾ ਕਾਣ ਵੀ ਦਿਖਾਈ ਦਿੰਦਾ। ਤਾਂ ਇਹਨੂੰ ਬਿਲਕੁਲ ਦੇਖੋ ਇਸ ਤਰ੍ਹਾਂ ਆਪਾਂ ਸਿੱਧਾ ਰੱਖ ਕੇ ਇਸ ਤਰ੍ਹਾਂ ਆਪਾਂ ਸਿਲਾਈਆਂ ਲਗਾ ਲਾਂਗੇ ਇਹਦੇ ਉੱਪਰ।
ਦੇਖੋ, ਇਹ ਸਿਲਾਈ ਮੈਂ ਲਗਾ ਲਈ। ਇਹਦੇ ਨਾਲ ਇੱਕ ਪੈਰ ਦੀ ਸਿਲਾਈ ਮੈਂ ਹੋਰ ਲਗਾਉਂਗੀ। ਇਸ ਤਰ੍ਹਾਂ ਪੂਰੀ ਸਫਾਈ ਦੇ ਨਾਲ ਆਪਾਂ ਇਹ ਸਿਲਾਈ ਲਗਾਉਣੀ ਹੈ। ਹੁਣ ਇਹਦੇ ਵਿੱਚ ਦੇਖੋ, ਮੈਂ ਇੱਕ ਸਕਰੋਲ ਭਰੂੰਗੀ ਇਸ ਤਰ੍ਹਾਂ। ਤੁਸੀਂ ਦੇਖ ਸਕਦੇ ਹੋ, ਇਹ ਮੈਂ ਸਿਲਾਈ ਜਿਹੜੀ ਲਗਾ ਲਈ, ਤੁਹਾਨੂੰ ਦਿਸ ਵੀ ਰਹੀ ਹੋਣੀ ਹੈ। ਦੇਖੋ, ਇਹਦੇ ਵਿੱਚ ਸਕਰੋਲ ਭਰ ਕੇ ਬਿਲਕੁਲ ਸਫਾਈ ਦੇ ਨਾਲ ਮੇਰੀ ਸਿਲਾਈ ਲੱਗ ਗਈ। ਉਸ ਤੋਂ ਬਾਅਦ ਜਿਹੜੀ ਆਪਣੀ ਇਹ ਵਾਲੀ ਸਿਲਾਈ ਲਗਾਉਣੀ ਹੈ, ਇਹਦਾ ਵੀ ਤੁਸੀਂ ਪੂਰਾ ਧਿਆਨ ਰੱਖਣਾਗਾ। ਦੇਖੋ, ਨੀਚੇ ਆਪਾਂ ਇਸ ਤਰ੍ਹਾਂ ਇਹਨੂੰ ਰੱਖਣਾਗਾ ਪੂਰਾ ਚੰਗੀ ਤਰ੍ਹਾਂ। ਦੇਖੋ, ਹੱਥ ਦੇ ਨਾਲ ਆਪਾਂ ਨੂੰ ਪਤਾ ਵੀ ਲੱਗਣਾ ਚਾਹੀਦਾ ਵੀ ਜਿਹੜੀ ਸਿਲਾਈ ਆਪਣੀ ਬੁਕਰਮ ਦੇ ਉੱਪਰ ਕਿਸ ਤਰ੍ਹਾਂ ਆ ਰਹੀ ਹੈਗੀ। ਇਸ ਤਰ੍ਹਾਂ ਦੇਖੋ, ਸਾਰੇ ਬੁਕਰਮ ਦੇ ਉੱਪਰ ਸਿਲਾਈ ਲੱਗਣੀ ਜ਼ਰੂਰੀ ਹੈ ਬਿਲਕੁਲ ਸਫਾਈ ਦੇ ਨਾਲ। ਇਹਦੇ ਵਿੱਚ ਦੇਖੋ, ਕੋਈ ਵੀ ਬਲ ਨਹੀਂ ਪੈਣ ਦੇਣਾ ਆਪਾਂ। ਇਸ ਤਰ੍ਹਾਂ ਇਹਦੇ ਨਾਲ ਇੱਕ ਪੈਰ ਦੀ ਸਿਲਾਈ ਮੈਂ ਫੇਰ ਲਗਾਉਂਗੀ। ਤੁਸੀਂ ਦੇਖ ਸਕਦੇ ਹੋ, ਮੈਂ ਇਸ ਤਰ੍ਹਾਂ ਦੇਖੋ ਪੂਰੀ ਸਫਾਈ ਦੇ ਨਾਲ ਇਹਦੇ ਵਿੱਚ ਜਿਹੜੀ ਸਿਲਾਈਆਂ ਲਗਾ ਚੁੱਕੀ ਹਾਂ। ਹੁਣ ਇਹਦੇ ਵਿੱਚ ਆਪਾਂ ਡਿਜ਼ਾਈਨ ਬਣਾਉਣਾਗਾ। ਇਹਦੇ ਲਈ ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਦੇਖੋ ਇਹਦੇ ਆਪਾਂ ਤਿੰਨ ਭਾਗ ਬਣਾ ਲਾਂਗੇ, ਇੱਕੋ ਜਿਹੇ ਤਿੰਨ ਭਾਗ ਇਸ ਤਰ੍ਹਾਂ। ਦੇਖੋ, ਮੈਂ ਇਹ ਤਿੰਨ ਹਿੱਸੇ ਇਹਦੇ ਬਣਾ ਲਏ। ਇਹ ਤਿੰਨ ਹਿੱਸੇ ਬਣਾਉਣ ਤੋਂ ਬਾਅਦ ਮੈਂ ਇਹਦੇ ਨਾਲ ਚੌਕ ਨਾਲ ਨਿਸ਼ਾਨੀ ਲਗਾਉਂਗੀ। ਦੇਖੋ, ਇੱਕ ਨਿਸ਼ਾਨੀ ਮੇਰੀ ਇੱਥੇ ਆ ਗਈ, ਇੱਕ ਨਿਸ਼ਾਨੀ ਇੱਥੇ ਆ ਗਈ। ਹੁਣ ਇਹਦੇ ਵਿੱਚ ਆਪਾਂ ਡਿਜ਼ਾਈਨ ਕਿਸ ਤਰ੍ਹਾਂ ਬਣਾਉਣਾਗਾ, ਜਿਹੜੀ ਆਪਾਂ ਇੱਥੋਂ ਇਹ ਖੂੰਜੇ ਤੋਂ ਉੱਪਰੋਂ ਸਿਲਾਈ ਨੂੰ ਆਪਾਂ ਇਸ ਤਰ੍ਹਾਂ ਲੈ ਕੇ ਜਾਣਾਗਾ, ਇਸ ਤਰ੍ਹਾਂ। ਉਸ ਤੋਂ ਬਾਅਦ ਆਹ ਖੂੰਜੇ ਤੋਂ ਸਿਲਾਈ ਆਪਾਂ ਇਹ ਖੂੰਜੇ ਨੂੰ ਲੈ ਕੇ ਆਉਣੀ ਹੈ। ਉਸੇ ਤਰ੍ਹਾਂ ਇਹ ਖੂੰਜੇ ਤੋਂ ਸਿਲਾਈ ਆਪਾਂ ਇਸ ਖੂੰਜੇ ਨੂੰ ਲੈ ਕੇ ਆਉਣੀ ਹੈ।
ਹੁਣ ਆਪਾਂ ਤੁਹਾਨੂੰ ਸਲਾਈਆਂ ਲਗਾ ਕੇ ਦਿਖਾਉਨੇ ਆ। ਹੁਣ ਇਹਨੂੰ ਆਪਾਂ ਇਸ ਤਰ੍ਹਾਂ ਮੋੜਾਂਗੇ। ਇੱਥੋਂ ਆਪਾਂ ਇਹਨੂੰ ਫੇਰ ਇਸ ਤਰ੍ਹਾਂ ਸਿੱਧਾ ਲੈ ਕੇ ਜਾਵਾਂਗੇ। ਦੇਖੋ, ਇਹ ਬਿਲਕੁਲ ਜਿਹੜਾ ਡਿਜ਼ਾਈਨ ਆਪਣਾ, ਆਪਾਂ ਇਹਦੇ ਵਿੱਚ ਦੇਖੋ ਡੱਬੇ ਬਣਾ ਲਏ ਇਸ ਤਰ੍ਹਾਂ। ਇਹਦੇ ਵਿੱਚ ਆਪਣੇ 1, 2, 3, 4, 5, 6 ਬਣ ਗਏ। ਦੇਖੋ, ਮੰਨੋ ਇਹਦੇ ਵਿੱਚ 1, 2 ਹਾਫ ਆ ਗਏ ਇਹਦੇ ਵਿੱਚ ਤੇ 2 ਇਹ ਆਪਣੇ ਪੂਰੇ ਡੱਬੇ ਬਣ ਗਏ। ਹੁਣ ਇਹਨਾਂ ਦੇ ਵਿੱਚ ਆਪਾਂ ਡਿਜ਼ਾਈਨ ਬਣਾਉਣਾਗਾ। ਸਭ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਸਿੱਧੀਆਂ ਸਲਾਈਆਂ ਲਗਾਵਾਂਗੇ ਇਸ ਤਰ੍ਹਾਂ ਗੇੜੇ ਨਾਲ ਸਿੱਧੀਆਂ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਡਿਜ਼ਾਈਨ ਭਰਾਂਗੇ। ਦੇਖੋ, ਇਹਦੇ ਵਿੱਚ ਧਾਗਾ ਕੱਟਣ ਦੀ ਕੋਈ ਜ਼ਰੂਰਤ ਨਹੀਂ ਪੈਂਦੀ ਹੈਗੀ ਗੀ। ਉਸ ਤੋਂ ਬਾਅਦ ਇਹ ਸਿਲਾਈ ਨੂੰ ਆਪਾਂ ਇਸ ਕੋਰਨਰ ਤੇ ਫੇਰ ਲੈ ਕੇ ਆਵਾਂਗੇ। ਇਹਦੇ ਵਿੱਚ ਬਣਾਉਣਾ ਆਪਾਂ ਡਿਜ਼ਾਈਨ। ਇਸ ਤਰ੍ਹਾਂ ਦੇਖੋ, ਆਪਾਂ ਇਹਦੇ ਵਿੱਚ ਡਿਜ਼ਾਈਨ ਬਣਾਉਣਾਗਾ। ਇਹ ਆਪਾਂ ਦੇਖੋ ਇਸੇ ਤਰ੍ਹਾਂ ਹੀ ਇਹਦੇ ਵਿੱਚ ਸਾਰਾ ਡਿਜ਼ਾਈਨ ਜਿਹੜਾ ਕੰਪਲੀਟ ਕਰ ਲਾਂਗੇ ਹੁਣ। ਹੁਣ ਇਹਦੇ ਵਿੱਚ ਸਾਰੇ ਡੱਬੇ ਦੇ ਵਿੱਚ ਆਪਾਂ ਸਿੱਧੀ ਸਿਲਾਈ ਨਾਲ ਦੇਖੋ ਡਿਜ਼ਾਈਨ ਬਣਾਵਾਂਗੇ।
ਹੁਣ ਇਹਦੇ ਵਿੱਚ ਦੇਖੋ ਆਪਣਾ ਹਾਫ ਡਿਜ਼ਾਈਨ ਬਣੂਗਾ, ਕਿਉਂਕਿ ਇਹ ਆਪਣੇ ਕੋਲੇ ਜਿਹੜਾ ਡੱਬਾ ਗਾ ਅੱਧਾ ਰਹਿ ਗਿਆ। ਇਹਦੇ ਵਿੱਚ ਵੀ ਆਪਾਂ ਇਸੇ ਤਰ੍ਹਾਂ ਜਿਹੜਾ ਡਿਜ਼ਾਈਨ ਬਣਾ ਲਾਂਗੇ। ਹੁਣ ਇਹ ਸਾਰਾ ਦੇਖੋ ਸਲਵਾਰ ਦੀ ਇੱਕ ਮੂਹਰੀ ਜਿਹੜੀ ਆਪਾਂ ਕੰਪਲੀਟ ਕਰ ਲਈ। ਇਹ ਦੋਨੇ ਸਾਈਡਾਂ ਤੋਂ ਜਿਹੜਾ ਆਪਣਾ ਐਕਸਟਰਾ ਫੈਬਰਿਕ ਆ ਉਹ ਆਪਾਂ ਕਟਾਈ ਕਰਤਾ। ਤੁਸੀਂ ਦੇਖ ਸਕਦੇ ਹੋ ਜਿਹੜੀ ਆਪਣੀ ਮੂਹਰੀ ਹੈ ਬਹੁਤ ਸੋਹਣੀ ਜਿਹੜੀ ਬਣ ਕੇ ਤਿਆਰ ਹੋਈ ਹੈ। ਇਸੇ ਤਰ੍ਹਾਂ ਹੀ ਆਪਾਂ ਦੂਸਰੀ ਮੂਹਰੀ ਜਿਹੜੀ ਉਹਨੂੰ ਰੈਡੀ ਕਰਾਂਗੇ। ਇਹਦੇ ਉੱਪਰ ਵੀ ਆਪਾਂ ਸੇਮ ਉਸੇ ਤਰ੍ਹਾਂ ਹੀ ਸਿਲਾਈਆਂ ਲਗਾਵਾਂਗੇ। ਇਹਦੀਆਂ ਸਿਲਾਈਆਂ ਵੀ ਆਪਾਂ ਉਸੇ ਤਰ੍ਹਾਂ ਹੀ ਕੰਪਲੀਟ ਕਰ ਲਾਂਗੇ ਸਾਰੀਆਂ। ਹੁਣ ਦੇਖੋ ਦੂਸਰੀ ਸਾਈਡ ਤੇ ਵੀ ਆਪਾਂ ਉਸੇ ਤਰ੍ਹਾਂ ਹੀ ਸੇਮ ਸਿਲਾਈ ਲਗਾਉਣੀ ਹੈ।
ਨੇ ਸਿਲਾਈ ਲਗਾਉਣ ਵੇਲੇ ਇਸ ਤਰ੍ਹਾਂ ਜਦੋਂ ਇਹ ਆਪਣੀ ਇੱਧਰ ਉੱਧਰ ਹੁੰਦੀਆਂ ਜਾਂ ਐਵੇਂ ਹੋ ਗਈ ਜਾਂ ਐਵੇਂ ਹੋ ਗਈ, ਤਾਂ ਜਿਹੜੀ ਆਪਣੀ ਮੂਹਰੀ ਆ ਸਭ ਤੋਂ ਵੱਡੀ ਪ੍ਰੋਬਲਮ ਉਦੋਂ ਆਉਂਦੀ ਹੈ ਜਦੋਂ ਆਪਣੀ ਸਿਲਾਈ ਨਹੀਂ ਸਹੀ ਹੁੰਦੀ, ਤਾਂ ਜਿਹਦੇ ਕਾਰਨ ਆਪਣੀ ਸਲਵਾਰ ਦੇਖੋ ਫਿਰ ਜਾਂਦੀ ਆ, ਜਿਹੜਾ ਆਪਣਾ ਪੌਂਚਾ ਹੈਗਾ ਦੂਸਰੀ ਸਾਈਡ ਤੇ ਚਲਿਆ ਜਾਂਦਾ। ਤਾਂ ਹਮੇਸ਼ਾ ਇਹਨੂੰ ਦੇਖੋ ਇਸ ਤਰੀਕੇ ਨਾਲ ਮਿਲਾ ਕੇ, ਬਿਲਕੁਲ ਇਸ ਤਰ੍ਹਾਂ ਮਿਲਾ ਕੇ ਫਿਰ ਸਿਲਾਈ ਲਗਾਉਣੀ ਹੈ ਇਹਦੀ ਇਸ ਤਰ੍ਹਾਂ। ਮੂਹਰੀ ਹੈਗੀ ਦੇਖੋ 6.5 ਇੰਚ, ਨੀਚੇ ਤੇ 6.5 ਇੰਚ, ਉੱਪਰੋਂ ਆਪਾਂ ਦੇਖੋ ਇਹਨੂੰ ਥੋੜੀ ਜਿਹੀ ਰੇਵ ਕਰਾਂਗੇ ਇਸ ਤਰ੍ਹਾਂ। ਇਹ ਉੱਪਰੋਂ ਹੋ ਗਈ ਦੇਖੋ ਆਪਣੀ 7.5 ਇੰਚ। ਹੁਣ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਦੇਖੋ ਸਿਲਾਈ ਲਗਾ ਲਾਂਗੇ ਪਹਿਲਾਂ। ਹੁਣ ਜਦੋਂ ਆਪਾਂ ਇਹ ਸਿਲਾਈ ਲਗਾਉਣੀ ਹੈ, ਇਹ ਦੋਨੇ ਆਸਣ ਵਾਲੀਆਂ ਸੀਨਾਂ ਜਿਹੜੀਆਂ ਬਿਲਕੁਲ ਇਹਨਾਂ ਨੂੰ ਮਿਲਾ ਕੇ ਫੜਾਂਗੇ ਆਪਾਂ ਇਸ ਤਰ੍ਹਾਂ। ਆਸਣ ਦੀਆਂ ਸਿਲਾਈਆਂ ਵੀ ਹਮੇਸ਼ਾ ਆਪਾਂ ਜਦੋਂ ਵੀ ਸਿਲਾਈ ਲਗਾਉਣੇ ਆ ਬਰਾਬਰ ਹੋਣੀਆਂ ਜ਼ਰੂਰੀ ਨੇ। ਉਸੇ ਤਰ੍ਹਾਂ ਹੀ ਦੇਖੋ ਆਪਾਂ ਦੂਸਰੀ ਸਾਈਡ ਤੋਂ ਦੋਨੇ ਸਿਲਾਈਆਂ ਨੂੰ ਬਰਾਬਰ ਕਰਕੇ ਫੜਾਂਗੇ ਇਸ ਤਰ੍ਹਾਂ, ਬਿਲਕੁਲ ਬਰਾਬਰ ਕਰਕੇ। ਇੱਧਰ ਵੀ ਸਭ ਤੋਂ ਪਹਿਲਾਂ ਆਪਾਂ ਮੂਹਰੀ ਦਾ ਨਿਸ਼ਾਨ ਲਗਾਵਾਂਗੇ 6.5 ਇੰਚ, 7.5 ਇੰਚ। ਪਹਿਲਾਂ ਆਪਾਂ ਇਹ ਚਾਰੇ ਪੱਲੇ ਦੇਖੋ ਬਰਾਬਰ ਕਰਾਂਗੇ ਇਸ ਤਰ੍ਹਾਂ। ਹੁਣ ਇਹਨਾਂ ਨੂੰ ਆਪਾਂ ਦੇਖੋ ਅਸੀਂ ਕੰਪਲੀਟ ਕਰ ਲਾਂਗੇ ਇੱਧਰਲੀ ਸਿਲਾਈ ਨੂੰ ਵੀ।
ਇਸ ਤਰ੍ਹਾਂ ਦੇਖੋ, ਇਹ ਸਾਰੀ ਸਿਲਾਈ ਜਿਹੜੀ ਆਪਾਂ ਕੰਪਲੀਟ ਕਰ ਲਈ। ਹੁਣ ਆਪਾਂ ਤੁਹਾਨੂੰ ਇਹ ਸਲਵਾਰ ਨੂੰ ਸਿੱਧਾ ਕਰਕੇ ਦਿਖਾਉਣੇ ਆ ਵੀ ਜਿਹੜੀਆਂ ਆਪਣੀਆਂ ਸਿਲਾਈਆਂ ਨੇ ਕਿਸ ਤਰ੍ਹਾਂ ਲੱਗੀਆਂ ਨੇ। ਇਸ ਤਰ੍ਹਾਂ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਪੌਂਚੇ ਦੀਆਂ ਸਿਲਾਈਆਂ ਦਿਖਾਉਣੇ ਆ। ਤੁਸੀਂ ਦੇਖ ਸਕਦੇ ਹੋ ਬਿਲਕੁਲ ਆਪਣੇ ਦੇਖੋ ਬਰਾਬਰ ਆਈਆਂ ਨੇ ਇਹ ਵਾਲੀਆਂ ਸਿਲਾਈਆਂ ਦੋਨੇ। ਓਨੇ ਹੀ ਆਪਣਾ ਦੇਖੋ ਇੱਧਰ ਗੈਪ ਹੈਗਾ ਤੇ ਓਨੇ ਹੀ ਆਪਣਾ ਇੱਧਰ ਗੈਪ ਹੈ, ਤੇ ਨੀਚੇ ਤੋਂ ਵੀ ਦੇਖੋ ਬਿਲਕੁਲ ਬਰਾਬਰ ਨੇ। ਜਦੋਂ ਵੀ ਆਪਾਂ ਸਿਲਾਈ ਲਗਾਉਣੀ ਇਸੇ ਤਰੀਕੇ ਦੇ ਨਾਲ ਹੀ ਲਗਾਉਣੀ ਹੈ, ਤੇ ਦੇਖੋ ਨਾ ਹੀ ਆਪਣਾ ਇਸ ਦੇ ਵਿੱਚ ਝੋਲ ਪਵੇ ਇਹ ਸਿਲਾਈ ਦੇ ਵਿੱਚ। ਜਦੋਂ ਆਪਣਾ ਇਹ ਸਿਲਾਈ ਦੇ ਵਿੱਚ ਵੀ ਝੋਲ ਪੈ ਜਾਂਦਾ ਤਾਂ ਆਪਣੀ ਦੇਖੋ ਸਲਵਾਰ ਜਿਹੜੀ ਪੌਂਚੇ ਦੇ ਉੱਪਰੋਂ ਖਿੱਚ ਵੀ ਪੈਂਦੀ ਹੈ ਆਪਣੇ, ਤਾਂ ਜਿਹਦੇ ਨਾਲ ਆਪਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਤੇ ਆਪਣੀ ਮੂਹਰੀ ਜਿਹੜੀ ਉਹ ਫਿਰਨ ਲੱਗ ਜਾਂਦੀ ਹੈ। ਦੇਖੋ ਇੱਧਰ ਵੀ ਉਵੇਂ ਸੇਮ ਬਿਲਕੁਲ ਬਰਾਬਰ ਨੇ, ਤੁਸੀਂ ਦੇਖ ਸਕਦੇ ਹੋ। ਕੋਈ ਸਲਵਾਰ ਦੇ ਵਿੱਚ ਦੇਖੋ ਝੋਲ ਨਹੀਂ ਹੈਗਾ, ਕੁਛ ਨਹੀਂ ਹੈਗਾ। ਦੇਖੋ ਹਮੇਸ਼ਾ ਆਪਾਂ ਇਸੇ ਤਰੀਕੇ ਦੇ ਨਾਲ ਦੇਖੋ ਹਰ ਇੱਕ salwarstitching ਕਰਦੇ ਆ। ਮੈਨੂੰ ਉਮੀਦ ਹੈ ਵੀ ਇਹ ਵੀਡੀਓ ਤੁਹਾਨੂੰ ਬਹੁਤ ਹੀ ਪਸੰਦ ਆਈ ਹੋਊਗੀ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।